ਸਾਰਾ ਕੁਝ।
ਆਹ ਦਿਖਾ ਦੇ ਮਾੜਾ ਇੱਧਰ ਵੀ।
ਹਾਂ ਹਾਂਜੀ, ਵੀ ਕਿਹੜੀ ਆ ਇਹਦੇ ਫਿਊਲ ਲਿਖੇ ਨੇ ਵੀ ਕਿਹਦੇ ਕਿਹਦੇ ਤੇ ਚੱਲ ਸਕਦਾ ਵੇ।
ਆਹ ਲਿਖਿਆ ਵਾ। ਠੀਕ ਹੈ ਜੀ। ਆ ਮਿੱਤਰੋ ਸਾਰਾ ਕੁਝ ਲਿਖਿਆ ਵਾ ਕਹਿੰਦੇ ਫੁੱਲ।
ਹਾਂ, ਸਾਰਾ ਕੁਝ ਇਹਦੇ ਤੇ ਲਿਖਿਆ ਆ।
ਹੂੰ।
ਹਾਂ, ਵੀ ਇਹ ਕਿਹੜੇ ਕਿਹੜੇ ਫਿਊਲ ਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਚੱਲ ਸਕਦਾ।
ਆਹ ਦੇਖ ਲਓ ਮਿੱਤਰੋ ਟਿਕਾ ਕੇ, ਤੁਸੀਂ ਤਾਂ ਤੁਹਾਨੂੰ ਦਿਖਾਈ ਜਾਂਦੇ ਆ ਪੁਰਾਣੀਆਂ ਚੀਜ਼ਾਂ।
ਹਾਂਜੀ, ਯੂ ਐਸ ਏ U S A ਦਾ।
ਇਹ ਤਾਂ ਆ ਮੈਂ ਤਾਂ ਆਪ ਪਹਿਲੀ ਵਾਰ ਦੇਖੀ ਇਹ ਚੀਜ਼ ਇਹ।
ਹਾਂਜੀ, ਆ ਵੀ ਸੈਕਿੰਡ ਵਰਲਡ ਵਾਰ ਦਾ ਉੱਨੀ ਸੌ ਚਾਲੀ ਦਾ ਯਾਦ ਸੰਨ ਲਿਖਿਆ ਆ ਇਹਦੇ ਤੇ, ਆ ਵੇ ਉੱਨੀ ਸੌ ਚਾਲੀ।
ਇਹ ਸਿਰ ਤੇ ਲੈਣ ਵਾਲਾ ਉਹ ਹੀ ਨਾ ਹੁੰਦਾ ਆਰਮੀ ਦਾ ਹਨਾ, ਸੇਫਟੀ ਵਾਸਤੇ, ਹੈੱਡ ਸੇਫਟੀ ਹੈ ਬਈ ਇਹ।
ਹਾਂਜੀ ਹਾਂਜੀ ਹਾਂਜੀ, ਆਰਮੀ ਦਾ ਹੈ, ਆਰਮੀ ਦਾ ਜੀ। ਹਾਂ, ਜਵਾਨਾਂ ਦਾ ਹੈਗਾ। ਹਾਂਜੀ ਹਾਂਜੀ, ਇਹ ਵੀ ਉਹਨਾਂ ਦੀਆਂ ਜਵਾਨਾਂ ਦੀਆਂ ਉਹਨਾਂ ਵੇਲਿਆਂ ਦੀਆਂ ਹੀ ਹੈਗੀਆਂ ਨੇ।
ਠੀਕ ਹੈ ਜੀ, ਬੋਤਲਾਂ ਪਾਣੀ ਵਾਲੀਆਂ।
ਬੋ ਹਾਂ, ਪਾਣੀ ਵਾਲੀਆਂ ਬੋਤਲਾਂ ਜੀ, ਇਹ ਵੀ ਸੈਕਿੰਡ ਵਰਲਡ ਵਾਰ ਦੇ ਵੇਲੇ ਦੀਆਂ ਹੀ ਆ, ਉਹਨਾਂ ਵੇਲਿਆਂ ਦੇ ਵਿੱਚ।
ਠੀਕ ਹੈ ਜੀ। ਬਈ ਜਿਹੜਾ ਕਵਰ ਜਿਹੜਾ ਇਹ ਕਾਹਦੇ ਵਾਸਤੇ, ਕੀ ਸਿਸਟਮ ਹੈ ਕਵਰ ਬਈ ਚੱਕਣ ਵਾਸਤੇ ਹੈ ਨਾ?
ਇਹ ਇਦਾਂ ਨਾਲ ਉਹ ਆਪ ਹੈਂਡ ਕਰਕੇ ਗਲ 'ਚ ਪਾ ਲੈਣੀ ਸੀ, ਇਧਰੋਂ ਪਾ ਲੈਂਦੇ ਸੀ, ਇਧਰੋਂ ਆਪਦਾ ਪਾਣੀ ਤੋਂ ਆਵੇ ਇੱਥੋਂ ਇੱਥੋਂ ਪੁੱਟਿਆ ਤੇ ਪਾਣੀ ਪੀ ਲਿਆ।
ਠੀਕ ਹੈ ਜੀ। ਤੇ ਪਾਣੀ ਪੂਣੀ ਤੋਂ ਵੀ ਬਿਨਾਂ ਗਰਮੀ ਵਾਸਤੇ।
ਇਦਾਂ ਕਿਤੇ ਜਵਾਨ ਜਦੋਂ ਜਾਂਦੇ ਸੀ, ਅਸਲ ਦੇ ਵਿੱਚ ਤੇ ਇੱਥੇ ਹੁੰਦੇ ਸੀ ਅੱਗੇ, ਇੱਧਰ ਵੀ ਤੇ ਇੱਧਰ ਵੀ, ਇਸ ਤਰ੍ਹਾਂ ਲਮਕੀਆਂ ਹੁੰਦੀਆਂ ਸੀ।
ਠੀਕ ਹੈ ਜੀ।
ਕੋਈ ਉਹਨਾਂ ਕੋਲ ਆਪਦਾ ਅਮਨੀਸ਼ਨ ਜਾਂ ਦੂਜਾ ਤੀਜਾ ਨਾਲ ਇਹ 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 ਹੁੰਦੀਆਂ ਸੀ।
ਆ ਠੀਕ ਹੈ ਜੀ।
ਮੇਡ ਇਨ ਯੂ ਐਸ ਏ। ਇਹ ਵੀ ਆਰਮੀ ਨੂੰ ਕੋਈ ਜ਼ਿਆਦਾ ਖਾਣਾ ਖੁਣਾ ਬਣਾਉਣ ਲਈ ਕੋਈ ਜ਼ਿਆਦਾ ਜਵਾਨ ਹੋਏ।
ਬਈ ਯੂ ਐਸ ਏ ਸੇਮ ਹੀ ਨਹੀਂ ਸਰਪੰਚ ਦੇਸ਼, ਕਹਿੰਦੇ ਬਈ ਚੀਜ਼ਾਂ ਬਹੁਤ ਤਕੜੀਆਂ ਸੀਗੀਆਂ ਉਹਨਾਂ ਵੇਲੇ ਦੇ ਉਹਨਾਂ ਦੇ ਕੋਲ ਸਾਰਾ ਆਰਮੀ ਕੋਲੇ ਸਿਸਟਮ।
ਹਾਂਜੀ ਹਾਂਜੀ ਹਾਂਜੀ, ਇਹ ਨਾਲ ਆ ਪ੍ਰੈਸ਼ਰ ਦੱਸਣ ਵਾਲਾ ਵੀ ਕਿੰਨਾ ਚ ਪ੍ਰੈਸ਼ਰ ਆ, ਇਹ ਸਾਰਾ।
ਆਹ ਲੈ ਆ ਪ੍ਰੈਸ਼ਰ ਮੀਟਰ ਲੱਗਿਆ ਵਾ, ਦੇਖ ਲਓ ਲੈ, ਉਹਨਾਂ ਵੇਲੇ 'ਚ ਹੀ ਪ੍ਰੈਸ਼ਰ ਮੀਟਰ ਲੱਗੇ ਸੀਗੇ ਆਪਣੇ।
ਹਾਂਜੀ ਹਾਂਜੀ
ਇਹ ਤਾਂ ਕਿਆ ਬਾਤ ਆ ਯਾਰ, ਮੈਂ ਕਹਿੰਦਾ ਨਸ਼ਾ ਹੋਈ ਪਈ ਯਾਰ।
ਹਾਂਜੀ ਹਾਂਜੀ, ਆਹ ਤੇ ਆਪਣੇ ਵਾਲੇ ਦੂਜੇ ਆਮ ਜਿਹੜੇ ਸਟੋਵ ਹੁੰਦੇ ਸੀ, ਇਹ ਜਰਮਨ ਦਾ ਲੈਂਪ ਆ ਜੀ।
ਇਹ ਆ ਆ ਚੀਜ਼ ਕਿਵੇਂ ਆਪਣੇ ਹੁੰਦੇ ਸੀਗੇ ਇਹ?
ਇਹ ਆਹ ਇਹ ਤਾਂ ਬਾਅਦ ਦੇ ਆਪਣੇ ਸਟੋਵ ਜੀ, ਇਹ ਤੇ ਆਮ ਆਵੇ ਇੱਧਰ ਵੀ ਪਏ, ਉਹ ਡੱਬਿਆਂ 'ਚ ਵੀ।
ਇਹ ਤਾਂ ਇੰਡੀਆ ਇੰਡੀਆ 'ਚ ਹੀ ਹੁੰਦੇ ਸੀ ਨਾ ਆਪਣੇ ਇਹ।
ਹਾਂਜੀ ਹਾਂਜੀ, ਪਿੱਛੇ ਇਹ ਚੱਲਦੇ ਨੇ, ਲੋਕ ਆਂਦੇ ਤੇ ਸਟੋਵ ਫੜ ਗਿਆ ਇਹਨਾਂ ਦੇ ਜ਼ਿਆਦਾ ਕਹਿੰਦੇ ਹੁੰਦੇ ਸੀ ਨਾ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂ, ਰੋਟੀ ਜ਼ਿਆਦਾ ਸ਼ਹਿਰਾਂ ਸ਼ੁਰਾਂ ਦੇ ਲੋਕ ਇਹ ਤੇ ਗੈਸ ਗੂਸ ਜਦੋਂ ਨਹੀਂ ਸੀ, ਇਹਨਾਂ ਦੀ ਬਣਦੀ ਸੀ ਜ਼ਿਆਦਾਤਰ ਮੁਲਾਜ਼ਮਾਂ ਦੇ ਜਿਹੜੇ ਜਾਂਦੇ।
ਠੀਕ ਹੈ ਜੀ। ਆਹ ਲੈਂਪ ਕਹਿੰਦੇ ਸੀ ਨਾ ਤੁਸੀਂ, ਜਰਮਨ ਦਾ ਲੈਂਪ।
ਇਹ ਜਰਮਨ ਲੈਂਪ ਆ ਜੀ। ਹਾਂਜੀ ਹਾਂਜੀ, ਤਾਂ ਇੱਥੋਂ ਟੰਗਿਆ ਹੁੰਦਾ ਸੀ ਚਾਨਣ ਵਾਸਤੇ, ਇੱਥੋਂ ਹਵਾ ਵਗੈਰਾ ਇਹ ਚ ਭਰ ਕੇ ਪਤਾ ਨਹੀਂ ਕਿਸ ਤਰ੍ਹਾਂ ਪ੍ਰੈਸ਼ਰ ਬਣਾ ਕੇ ਨਾ ਕਰਕੇ।
ਠੀਕ ਹੈ ਜੀ। ਆਹ ਪ੍ਰੈਸ਼ਰ ਬਣਾ ਕੇ।
ਹਾਂ, ਤੇ ਇਹਦੇ ਚ ਉਹ ਤੇਲ ਪਾ ਕੇ, ਕੈਰੋਸੀਨ ਪਾ ਕੇ ਇਹਦੇ ਤੋਂ ਜਿਹੜਾ ਉਹ ਖਾਣਾ ਵਗੈਰਾ।
ਠੀਕ ਹੈ ਜੀ।
ਆ ਵੀ ਜਿਹੜੇ ਸਟੋਵ ਆ, ਇਹ ਵੀ ਆਪਣੇ ਹਾਂ ਨਿੱਕੇ ਨਿੱਕੇ ਜਿਹੜੇ ਸਟੋਵ ਆ, ਵੇ ਇੱਥੋਂ ਐਂ ਜਾਂ ਫਿੱਟ ਹੋ ਜਾਂਦੇ ਸੀ।
ਇਹ ਵੀ ਨਿੱਕੇ ਜਿਹੇ ਲੱਗਦੇ ਆ, ਆਹ ਤਾਂ ਬੜੇ ਸੋਹਣੇ ਆ ਹਨਾ।
ਹਾਂਜੀ, ਇਹ ਜੇ ਵਰਤੇ ਨਹੀਂ ਕਿਸੇ ਨੇ, ਬੜੇ ਪੁਰਾਣੇ ਆ ਜੀ ਕੀ।
ਠੀਕ ਹੈ ਜੀ।
ਹਾਂ, ਤੀਹ ਤੀਹ ਚਾਲੀ ਚਾਲੀ ਸਾਲ ਪੁਰਾਣੇ, ਇਸ ਤਰ੍ਹਾਂ ਡੱਬਿਆਂ 'ਚ ਜਿਸ ਤਰ੍ਹਾਂ ਆਏ ਉਦਾਂ ਦੀ ਉਦਾਂ ਹੀ ਆ।
ਠੀਕ ਹੈ ਜੀ।
ਹਾਂ ਹਾਂਜੀ ਹਾਂਜੀ
ਆਏ ਨਹੀਂ ਹੈਗਾ ਵੀ ਨਾਰਮਲ ਚੀਜ਼ ਆ ਨਾ, ਪੂਰੇ ਬ੍ਰਾਂਡ ਆ, ਬ੍ਰਾਂਡ ਦੇ ਵਿੱਚ ਬਣੀਆਂ ਚੀਜ਼ਾਂ ਵਾ, ਮਾਰਕ ਲੱਗਿਆ ਪੂਰਾ।
ਹਾਂ ਹਾਂਜੀ ਹਾਂਜੀ, ਉਹਨਾਂ ਵੇਲਿਆਂ ਦੇ ਇਹਨਾਂ 'ਚ ਉਹਦੇ ਇੱਕ ਇੱਕ ਤਾਂ ਕਿਸੇ ਨੂੰ ਦਾਜ ਦੇ ਵਿੱਚ ਦਿੱਤਾ ਹੋਇਆ ਸੀ, ਉਹਨਾਂ ਮੁੜ ਕੇ ਵਰਤਿਆ ਹੀ ਨਹੀਂ ਸੀ।
ਠੀਕ ਹੈ ਜੀ।
ਹਾਂ, ਉਹ ਮੁੜ ਕੇ ਇਦਾਂ ਹੀ ਆਵੇ ਅਜੇ ਤੱਕ ਇਹਦੇ ਨਾਲ ਹੀ ਆ, ਨਾਲ ਹੀ ਸਾਰਾ ਕੁਛ ਆ ਜਿਹੜਾ ਇਹਨੂੰ।
ਆਹ ਇੱਥੇ ਲੱਗ ਗਿਆ ਨਾ, ਇਹ ਇੱਥੇ ਗਲਤ ਲੱਗਿਆ ਵਾ, ਇੱਥੇ ਕਿਸੇ ਜੀ ਗਿਆ ਇਹ ਬੜਾ ਇਹ
ਹਾਂ ਹਾਂ, ਨਾ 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 ਜੀ, ਇੱਥੇ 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 ਲੱਗਦਾ ਸੀ ਆਵੇ। ਹਾਂ ਹਾਂ, ਇੱਥੇ ਲੱਗਦਾ ਹੁੰਦਾ ਸੀ।
ਇੱਥੇ ਲੱਗਦੇ, ਖੋਲ ਕੇ ਨਟ ਖੋਲ ਕੇ ਲੱਗਦਾ।
ਹਾਂ ਹਾਂ, ਆ ਜਿਹੜੀਆਂ ਇੱਥੋਂ ਇਹਦੀਆਂ ਦੀਆਂ ਪਿੰਨਾਂ ਹੁੰਦੀਆਂ ਸੀ, ਇੱਥੋਂ ਇੰਜ ਹੋ ਜਾਣਾ ਇਹਨੇ।
ਠੀਕ ਹੈ ਜੀ।
ਇੱਕ ਮਿੰਟ ਤੁਹਾਨੂੰ ਰੱਖੋ, ਇਹ ਫਿੱਟ ਕਰਕੇ ਵਿਖਾ ਦਿੰਦਾ ਮੈਂ।
ਲੈ ਮਿੱਤਰੋ ਫਿੱਟ ਕਰਕੇ ਦਿਖਾਉਂਦੇ ਆ ਤੁਹਾਨੂੰ।
ਹਾਂ
ਆਹ ਨਿੱਕਾ ਜਿਹਾ ਸਟੋਵ ਬੜਾ ਸੋਹਣਾ ਲੱਗਿਆ, ਮੈਂ ਕਿਹਾ ਫਿੱਟ ਕਰਕੇ ਦੇਖੀਏ ਪਹਿਲਾਂ ਬਈ ਇਹ।
ਹਾਂ, ਇੱਥੇ ਇੱਥੇ ਰੱਖ ਦਿਓ ਇਹਨੂੰ।
ਅੱਲਾ ਆ ਇੱਥੇ ਮਿੱਤਰੋ, ਆ ਇੱਥੇ ਫਿੱਟ ਹੋ ਗਿਆ ਹੈ, ਆਹ ਰਹੀਆਂ ਸਲਾਂਗਾਂ ਲੱਗ ਗਈਆਂ।
ਹਾਂਜੀ ਹਾਂਜੀ।